ਅਜਿਹਾ ਕਹਿਰ ਕਿਸੇ ਤੇ ਨਾ ਆਵੇ। ਬਾਪ ਕੰਨਿਆਦਾਨ ਕਰ ਰਿਹਾ ਸੀ ਆਪਣੀ ਧੀ ਦਾ, ਧੀ ਰਾਣੀ ਨੇ ਹੁਣ ਸਹੁਰੇ ਜਾਣਾ ਸੀ, ਪਰ ਵਿਚਕਾਰ ਹੀ ਬਾਪ ਦੀ ਮੌਤ ਹੋ ਗਈ। ਪੂਰਾ ਪਰਿਵਾਰ ਜਿਹੜਾ ਹੈ ਉਹ ਖੁਸ਼ੀਆਂ ਮਨਾ ਰਿਹਾ ਸੀ, ਕੰਨਿਆਦਾਨ ਦਾ ਰੋਣਾ ਰੋ ਰਿਹਾ ਸੀ। ਕੰਨਿਆਦਾਨ ਤੇ ਪੂਰਾ ਪਰਿਵਾਰ ਭਾਵੁਕ ਸੀ ਕਿ ਸਾਡੀ ਧੀ ਰਾਣੀ ਨੇ ਕੁਝ ਘੰਟਿਆਂ 'ਚ ਇੱਥੋਂ ਵਿਦਾ ਹੋ ਜਾਣਾ ਹੈ, ਪਰ ਉਸ ਤੋਂ ਪਹਿਲਾਂ ਬਾਪ ਦੀ ਅਰਥੀ ਉੱਠੀ ਹੈ। ਜੀ ਹਾਂ, ਕੰਨਿਆਦਾਨ ਕਰਦੇ ਕਰਦੇ ਬਾਪ ਦੀ ਮੌਤ ਹੋ ਗਈ ਹੈ। ਇਸ ਖਬਰ ਨੇ ਹਿਲਾ ਕੇ ਰੱਖ ਦਿੱਤਾ ਹੈ। ਹਾਥਰਸ ਦੀ ਇਹ ਖਬਰ ਹੈ ਜਿੱਥੇ ਜਵਾਨ ਧੀ ਦਾ ਦੇ ਲਈ ਹਰ ਪੂਰੀ ਤਿਆਰੀਆਂ ਲ- ਕੀਤੀਆਂ ਹੋਈਆਂ ਸੀ, ਟੈਂਟ ਲੱਗਾ ਹੋਇਆ ਸੀ, ਬਰਾਤ ਆਈ ਹੋਈ ਸੀ, ਪਕਵਾਨ ਹਰ ਤਰੀਕੇ ਦੇ ਨਾਲ ਬਣੇ ਹੋਏ ਸੀ, ਪਰ ਉਹਨਾਂ ਪਕਵਾਨਾਂ ਦੇ ਵਿੱਚ, ਉਹਨਾਂ ਖੁਸ਼ੀਆਂ ਦੇ ਵਿੱਚ ਬਾਪ ਨੇ ਪੂਰੀ ਜ਼ਿੰਦਗੀ ਦੇ ਲਈ ਸਾਰਿਆਂ ਨੂੰ ਅਲਵਿਦਾ ਕਹਿ ਦਿੱਤਾ। ਜੀ ਹਾਂ, ਇਹ ਖਬਰ ਨੇ ਕਿਤੇ ਨਾ ਕਿਤੇ ਹਿਲਾ ਕੇ ਰੱਖ ਦਿੱਤਾ ਹੈ। ਹਾਥਰਸ ਦੀ ਇਸ ਖਬਰ ਨੇ ਪੂਰੇ ਘਰ ਦੇ ਵਿੱਚ ਸ਼ੋਕ ਜਿਹੜਾ ਹੈ ਉਹ ਸ਼ੋਕ ਫੈਲ ਗਿਆ ਹੈ। ਪੂਰਾ ਪਰਿਵਾਰ ਜਿਹੜਾ ਹੈ, ਜਿਹੜਾ ਸਿਰਫ ਆਪਣੀ ਧੀ ਦੇ ਜਾਣ ਦੇ ਲਈ ਭਾਵੁਕ ਸੀ, ਜਿਹੜੀ ਧੀ ਨੇ ਕੁਝ ਘੰਟਿਆਂ ਦੇ ਵਿੱਚ ਸਾਰਿਆਂ ਨੂੰ ਅਲਵਿਦਾ ਕਹਿਣਾ ਸੀ, ਉਹ ਧੀ ਨੇ ਜੋ ਹੈ ਅਲਵਿਦਾ ਕਹਿਣ ਤੋਂ ਪਹਿਲਾਂ ਉਸਦਾ ਪਿਤਾ ਉਸ ਨੂੰ ਅਲਵਿਦਾ ਕਹਿ ਗਿਆ ਹੈ। ਤੁਹਾਨੂੰ ਅਜਿਹਾ ਖਬਰ ਦੇਖ ਕੇ ਸ਼ਾਇਦ ਜਿਹੜੇ ਲੋਕ ਇਨਸਾਨੀਅਤ ਰੱਖਦੇ ਨੇ, ਜਿਹੜੇ ਲੋਕ ਥੋੜੇ ਭਾਵੁਕ ਇਸ ਤਰੀਕੇ ਦੇ ਨੇ, ਉਹ ਇਸ ਖਬਰ ਨੂੰ ਦੇਖ ਕੇ ਭਾਵੁਕ ਹੋ ਜਾਣਗੇ। ਇਸ ਖਬਰ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ ਕਿ ਕਿਵੇਂ ਇੱਕ ਪਰਿਵਾਰ ਜਿਹੜਾ ਖੁਸ਼ੀਆਂ ਮਨਾ ਰਿਹਾ ਸੀ, ਇੱਕ ਪਰਿਵਾਰ ਜਿਹੜਾ ਜਸ਼ਨ ਮਨਾ ਰਿਹਾ ਸੀ, ਕੁਝ ਲੋਕ ਡੀਜੇ ਤੇ ਨੱਚ ਰਹੇ ਸੀ, ਕੁਝ ਲੋਕ ਪਕਵਾਨ ਖਾ ਰਹੇ ਸੀ, ਕੁਝ ਲੋਕ ਕੁੜੀ ਦਾ ਵਿਦਾਈ ਵੇਖ ਰਹੇ ਸੀ, ਤੇ ਇਸੇ ਵਿਚਕਾਰ ਮਾਂ-ਬਾਪ ਨੂੰ ਕਿਹਾ ਜਾਂਦਾ ਹੈ ਕਿ ਆਪਣੀ ਧੀ ਰਾਣੀ ਦਾ ਕੰਨਿਆਦਾਨ ਕਰੋ। ਪਿਤਾ ਕੰਨਿਆਦਾਨ ਕਰਨ ਆਉਂਦੇ ਨੇ, ਬੜੇ ਹੀ ਅ, ਭਾਵੁਕ ਤਰੀਕੇ ਦੇ ਨਾਲ ਕੰਨਿਆਦਾਨ ਕੀਤਾ ਜਾਂਦਾ ਹੈ ਤੇ ਕੰਨਿਆਦਾਨ ਕਰਦੇ ਕਰਦੇ ਪਿਤਾ ਦੀ ਮੌਤ ਹੋ ਗਈ ਹੈ। ਸੋ ਹੁਣ ਧੀ ਤੋਂ ਪਹਿਲਾਂ ਪਿਤਾ ਨੇ ਹੀ ਇਸ ਦੁਨੀਆ ਨੂੰ ਸਾਰਿਆਂ ਨੂੰ ਅਲਵਿਦਾ ਕਹਿ ਦਿੱਤਾ ਹੈ। ਇਸ ਪਰਿਵਾਰ ਦੇ ਨਾਲ ਹਰ ਕੋਈ ਸਹਾਨੁਭੂਤੀ ਦਿਖਾ ਰਿਹਾ ਹੈ, ਇਸ ਪਰਿਵਾਰ ਦੇ ਲਈ ਹਰ ਕੋਈ ਅਰਦਾਸ ਕਰ ਰਿਹਾ ਕਿ ਇਹਨਾਂ ਦੇ ਘਰ ਜਿਹੜੀਆਂ ਖੁਸ਼ੀਆਂ ਆਈਆਂ ਸੀ ਉਹ ਗਮ ਦੇ ਵਿੱਚ ਬਦਲ ਗਈਆਂ ਨੇ। ਤੁਸੀਂ ਕੀ ਕਹੋਗੇ ਇਸ ਪਰਿਵਾਰ ਦੇ ਲਈ? ਤੁਸੀਂ ਵੀ ਜੋ ਹੈ ਅਰਦਾਸ ਕਰਿਓ ਕਿ ਇਸ ਪਰਿਵਾਰ ਨੂੰ ਇਸ ਦੁੱਖ ਦੇ ਘੜੀ ਦੇ ਵਿੱਚੋਂ ਜਿਹੜਾ ਹੈ ਉਹ ਨਿਕਲੇ ਇਹ ਪਰਿਵਾਰ, ਕਿਉਂਕਿ ਇਸ ਦੇ ਜੋ ਖੁਸ਼ੀਆਂ ਸੀ ਉਹ ਇਸ ਵੇਲੇ ਗਮ ਦੇ ਵਿੱਚ ਤਬਦੀਲ ਹੋ ਗਈਆਂ ਨੇ।